ਕੱਲ੍ਹ ਨੂੰ ਛੱਬੀ ਤਰੀਕ ਨੂੰ ਭਗਵੰਤ ਮਾਨ ਵੀ ਤਰਨ ਤਾਰਨ ਹੀ ਆ ਰਿਹਾ ਹੈਗਾ। ਇੱਕ ਪਾਸੇ ਭਗਵੰਤ ਮਾਨ ਆਪ ਸਰਕਾਰ ਦਾ ਪ੍ਰਚਾਰ ਕਰੂਗਾ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਕੀ ਕੰਮ ਕੀਤਾ, ਤੇ ਦੂਜੇ ਪਾਸੇ ਉਸੇ ਭਗਵੰਤ ਮਾਨ ਦੇ ਸਾਹਮਣੇ ਬੈਠ ਕੇ ਸਾਰੇ ਤਰਨ ਤਾਰਨ ਦੇ ਵਿੱਚ ਪ੍ਰਚਾਰ ਕਰਨਗੇ ਕੰਪਿਊਟਰ ਅਧਿਆਪਕ ਕਿ ਆਹ ਜਿਹੜਾ ਭਗਵੰਤ ਮਾਨ ਤੁਹਾਡੇ ਸ਼ਹਿਰ 'ਚ ਬੋਲਣ ਆਇਆ ਨਾ, ਇਹ ਝੂਠ ਬੋਲ ਰਿਹਾ, ਇਹਦੀਆਂ ਗੱਲਾਂ ਤੇ ਯਕੀਨ ਨਾ ਕਰਿਓ, ਇਹਦੀਆਂ ਮੀਟਿੰਗਾਂ ਤੇ ਭਰੋਸਾ ਨਾ ਕਰਿਓ, ਇਹ ਤਾਂ ਮੀਟਿੰਗਾਂ ਦੇ ਦੇ ਕੇ ਭੱਜ ਜਾਂਦੇ ਹੈਗੇ। ਤਾਂ ਇਸ ਕਰਕੇ ਕੱਲ੍ਹ ਦੀ ਆ ਇੱਕ ਰੈਲੀ ਦੀ ਮਹੱਤਤਾ ਸੌ ਰੈਲੀਆਂ ਦੇ ਬਰਾਬਰ ਹੈਗੀ। ਤੇ ਜਿਹੜੀਆਂ ਆਪਾਂ ਮੰਗਾਂ ਦੀ ਗੱਲ ਕਰਦੇ ਹਾਂ, ਜੇਕਰ ਕੰਪਿਊਟਰ ਅਧਿਆਪਕ ਚਾਹੁੰਦੇ ਆ ਕਿ ਸਾਡਾ ਅਧੂਰਾ ਡੀਏ ਪੂਰਾ ਲੱਗ ਜੇ, ਜੇਕਰ ਕੰਪਿਊਟਰ ਅਧਿਆਪਕ ਚਾਹੁੰਦੇ ਆ ਕਿ ਸਾਡਾ ਛੇਵਾਂ ਪੇ ਕਮਿਸ਼ਨ ਲੱਗ ਜੇ, ਤੇ ਜੇਕਰ ਕੰਪਿਊਟਰ ਅਧਿਆਪਕ ਚਾਹੁੰਦੇ ਹੈਗੇ ਕਿ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਮਰਜਿੰਗ ਹੋ ਜੇ, ਜੇਕਰ ਕੰਪਿਊਟਰ ਅਧਿਆਪਕ ਚਾਹੁੰਦੇ ਆ ਨਾ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਹੋ ਜਾਣ, ਤਾਂ ਕੱਲ੍ਹ ਛੱਬੀ ਤਰੀਕ ਨੂੰ ਤਰਨ ਤਾਰਨ ਵਿਖੇ ਜ਼ਰੂਰ ਪਹੁੰਚੋ ਅਤੇ ਤਰਨ ਤਾਰਨ ਵਿੱਚ ਹੋ ਰਹੀ ਰੈਲੀ ਨੂੰ ਕਾਮਯਾਬ ਕਰੋ ਅਤੇ ਸਰਕਾਰ ਤੇ ਇੱਕ ਜ਼ੋਰਦਾਰ ਚੋਟ। ਬਹੁਤ ਹੀ ਸਤਿਕਾਰਯੋਗ ਕੰਪਿਊਟਰ ਅਧਿਆਪਕ ਸਾਥੀਓ, ਕੱਲ੍ਹ ਛੱਬੀ ਤਰੀਕ ਨੂੰ ਤਰਨ ਤਾਰਨ ਵਿਖੇ ਰੈਲੀ ਵਿੱਚ ਪਹੁੰਚਣ ਦੀ ਅਪੀਲ। ਸਾਥੀਓ, ਮੈਂ ਦੱਸਣਾ ਚਾਹੂੰਗਾ, ਪਿਛਲੇ ਇੱਕ ਸਾਲ ਤੋਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਅਤੇ ਵੱਡੀ ਗਿਣਤੀ 'ਚ ਕੰਪਿਊਟਰ ਅਧਿਆਪਕ ਇੱਕ ਤਿੱਖਾ ਸੰਘਰਸ਼ ਕਰ ਰਹੇ ਆ ਪੰਜਾਬ ਸਰਕਾਰ ਖਿਲਾਫ। ਇਹ ਦੱਸਣ ਦੀ ਲੋੜ ਨਹੀਂ ਕਿ ਆਪਾਂ ਕਿੱਡਾ ਤਿੱਖਾ ਸੰਘਰਸ਼ ਕੀਤਾ, ਕਿੰਨਾ ਜ਼ੋਰਦਾਰ ਸੰਘਰਸ਼ ਕੀਤਾ ਅਤੇ ਪੂਰੀ ਜਾਨ, ਪੈਸਾ, ਸਮਾਂ, ਪਰਿਵਾਰ ਸਭ ਕੁਝ ਦਾਅ 'ਤੇ ਲਗਾ ਦਿੱਤਾ। ਇਹ ਵੀ ਦੱਸਣ ਦੀ ਲੋੜ ਨਹੀਂ ਕਿ ਵੱਡੀ ਗਿਣਤੀ ਵਿੱਚ ਆਪਣੇ ਸਾਥੀ ਸੰਘਰਸ਼ ਕਰ ਕਰਕੇ ਹੁਣ ਥੱਕ ਵੀ ਗਏ ਹੈਗੇ। ਆਪਣੀ ਰੈਲੀਆਂ ਵਿੱਚ ਗਿਣਤੀ ਦਾ ਤੁਹਾਨੂੰ ਪਤਾ ਲੱਗਦਾ ਹੋਊਗਾ। ਇਸ ਨੂੰ ਮੈਂ ਬੁਰਾ ਵੀ ਨਹੀਂ ਕਹੂੰਗਾ, ਬਹੁਤ ਵੱਡੀ ਗਿਣਤੀ ਵਿੱਚ ਬਹੁਤ ਲੋਕਾਂ ਵਿੱਚ ਇੱਕ ਲੰਬਾ ਸੰਘਰਸ਼ ਲੜਨ ਦੀ ਤਾਕਤ ਨਹੀਂ ਹੁੰਦੀ ਜਾਂ ਕਹਿ ਲਓ ਆਦਤ ਨਹੀਂ ਹੁੰਦੀ, ਪਰੰਤੂ ਤਿੰਨ ਸੌ ਤੋਂ ਚਾਰ ਸੌ ਸਾਥੀ ਇਹੋ ਜਿਹੇ ਹੈ ਜਿਨ੍ਹਾਂ ਵਿੱਚ ਹਜੇ ਵੀ ਦਮ ਬਚਿਆ ਹੈ ਸੰਘਰਸ਼ ਕਰਨ ਦਾ, ਜਿਹੜੇ ਸੌ ਪਰਸੈਂਟ ਪਿਛਲੇ ਇੱਕ ਸਾਲ ਤੋਂ ਸੰਘਰਸ਼ ਹਾਜ਼ਰ ਰਹੇ ਤੇ ਅਗਲਾ ਇੱਕ ਸਾਲ ਵੀ ਉਹ ਸੌ ਪਰਸੈਂਟ ਹਰੇਕ ਰੈਲੀ, ਹਰੇਕ ਧਰਨੇ ਵਿੱਚ ਸ਼ਮੂਲੀਅਤ ਕਰਨਗੇ। ਤੁਹਾਡੇ ਸਾਰਿਆਂ ਤੋਂ ਇਹੀ ਅਪੀਲ, ਜੇਕਰ ਤੁਹਾਡੇ ਕੋਲ ਸਮਾਂ ਹੋਵੇ, ਜੇਕਰ ਤੁਹਾਡੇ ਥੋੜ੍ਹੀ ਜਿਹੀ ਵੀ ਹਿੰਮਤ ਬਚੀ ਹੋਵੇ, ਜੇਕਰ ਤੁਹਾਡੇ ਥੋੜ੍ਹੀ ਜਿਹੀ ਜਾਨ ਬਚੀ ਹੋਵੇ ਸੰਘਰਸ਼ ਕਰਨ ਦੀ, ਜਿਹੜੇ ਕੱਲ੍ਹ ਸੰਘਰਸ਼ ਕਰਨ ਜਾ ਰਹੇ ਨੇ ਤਿੰਨ ਸੌ ਤੋਂ ਚਾਰ ਸੌ ਸਾਥੀ, ਉਹਨਾਂ ਦਾ ਸਾਥ ਦੇਣ ਲਈ ਤਰਨ ਤਾਰਨ ਪਹੁੰਚੋ। ਜੇਕਰ ਥੱਕ ਗਏ, ਹਾਰ ਗਏ, ਥੋੜ੍ਹੀ ਹਿੰਮਤ ਘੱਟ ਗਈ ਹੋਵੇ, ਇੰਨੀ ਕੁ ਅਪੀਲ ਜ਼ਰੂਰ ਕਰੂੰਗਾ ਕਿ ਘੱਟੋ ਘੱਟ ਘਰੇ ਬੈਠ ਕੇ ਆਪਾਂ ਕੱਲ੍ਹ ਤਰਨ ਤਾਰਨ ਰੈਲੀ ਦੀ ਕਾਮਯਾਬੀ ਦੀ ਅਰਦਾਸ ਰੱਬ ਤੋਂ ਜ਼ਰੂਰ ਕਰੀਏ। ਇੱਕ ਸਾਥੀਓ, ਮੈਂ ਹੋਰ ਗੱਲ ਖਾਸ ਨੋਟ ਕਰਾਉਣਾ ਚਾਹੂੰਗਾ, ਕਦੇ-ਕਦੇ ਕਿਸੇ ਵੇਲੇ ਸੌ ਚੋਟਾਂ ਮਾਰਦੇ ਆ ਉਦੋਂ ਰਿਜ਼ਲਟ ਆਉਂਦਾ ਹੈਗਾ, ਤੇ ਕਿਸੇ ਵੇਲੇ ਸਮਾਂ ਕੋਈ ਹਾਲਾਤ ਇਹੋ ਜਿਹੇ ਹੁੰਦੇ ਹੈਗੇ ਜਦੋਂ ਇੱਕ ਚੋਟ ਮਾਰੋ ਨਾ ਉਹਦਾ ਵੀ ਨਤੀਜਾ ਆਉਂਦਾ ਹੈਗਾ। ਕੱਲ੍ਹ ਛੱਬੀ ਤਰੀਕ ਨੂੰ ਤਰਨ ਤਾਰਨ ਦੀ ਰੈਲੀ ਦੀ ਉਹੀ ਇੱਕ ਖਾਸ ਮਹੱਤਤਾ ਹੈ, ਇੱਕ ਚੋਟ ਵਰਗੀ। ਕੱਲ੍ਹ ਦੀ ਇੱਕ ਚੋਟ ਸੌ ਚੋਟਾਂ।